ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੰਮ੍ਰਿਤ ਕੋਲ ਆਏ ਹਾਂ ਦੋਸਤੋ। ਅੰਮ੍ਰਿਤ ਦਾ ਵੀਰ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਸੋ ਵਿਕਰੀ ਵਾਲੇ ਪਸ਼ੂ ਤੁਹਾਡੇ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਅੱਜ ਇੱਕ ਵਹਿੜ ਤੁਹਾਨੂੰ ਦਿਖਾਉਣ ਜਾ ਰਹੇ ਆ, ਠੀਕ ਹੈ ਜੀ। ਪਹਿਲਣ ਵੱਛੀ ਸੂਣੀ ਆ। ਪੂਰੀ ਡਿਟੇਲ ਆਪਾਂ ਅੰਮ੍ਰਿਤ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਪਹੁੰਚ ਤੁਸੀਂ ਪਿੰਡ ਚੀਮੇ ਕਰਨੀ ਆ। ਅਮਰਕੋਟ ਤੋਂ ਥੋੜੀ ਦੂਰੀ ਤੇ ਦੋਸਤੋ ਪਿੰਡ ਚੀਮਾ, ਕਲੰਜਰ ਪਿੰਡ, ਆਸਲ ਭੂਰੇ ਪਿੰਡ, ਇਹ ਬਿਲਕੁਲ ਨਾਲ ਨਾਲ ਲੱਗਦੇ ਆ। ਅੱਜ ਤਰੀਕ ਦੋਸਤੋ ਪੰਦਰਾਂ ਅਪ੍ਰੈਲ, ਸਮਾਂ ਕੋਈ ਸ਼ਾਮ ਦੇ ਢਾਈ ਵਜੇ ਦਾ, ਦੁਪਹਿਰ ਦੇ ਢਾਈ ਵਜੇ ਦਾ ਜਿਹੜਾ ਦੋਸਤੋ ਸਮਾਂ ਹੈ। ਬਾਕੀ ਇੱਕ ਵੱਛੀ ਜਿਹੜੀ ਦੋਸਤੋ ਇਹ ਪਹਿਲਾਂ ਤੁਹਾਨੂੰ ਦਿਖਾਉਣੀ ਆ, ਦਿਨ ਹਜੇ ਲੈਂਦੀ ਆ। ਦਿਨਾਂ ਦੀ ਡਿਟੇਲ, ਰੇਟ, ਭਾਅ ਪੜਤਾ, ਕੀ ਮੁੱਲ ਇਸ ਵੱਛੀ ਦਾ ਹੈਗਾ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਕਵਰੇਜ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਸਾਰਿਆਂ ਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੇ?
ਬੜੇ ਵਧੀਆ ਅੰਮ੍ਰਿਤ, ਹੋਰ ਠੀਕ ਠਾਕ ਵੀਰ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਅੱਛਾ ਅੰਮ੍ਰਿਤ, ਅੱਜ ਆਪਣੇ ਕੋਲ ਇੱਕ ਵਹਿੜ ਆਈ ਹੈ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਇਹ ਹੁਣ ਆ ਗਈ ਅੱਜ ਵਿਕਾਊ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੂਆ ਕਿੰਨਵਾਂ, ਪਹਿਲਾਂ ਹੀ ਸੂੰਦੀ ਹੈ?
ਪਹਿਲਾ ਵੀਰ ਜੀ ਸੂਣੀ, ਮੂੰਹੋਂ ਛੇ ਦੰਦ ਆ, ਦਸ ਤੋਂ ਬਾਰਾਂ ਦਿਨ ਵਹਿੜ ਲੈਂਦੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪਹਿਲਣ ਵੱਛੀ ਆ, ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਤੇ ਮੂੰਹੋਂ ਦੰਦੀ ਛੇ ਦੰਦ ਆ, ਠੀਕ ਆ, ਛਿੱਗੀ ਆ ਮੂੰਹੋਂ, ਠੀਕ ਆ।
ਧੀਰੀ ਬੜੀ, ਇਧਰ ਦੇਖੋ।
ਬਾਕੀ ਠੰਡੀ ਧੀਰੀ ਆ। ਤੇ ਦਿਨ ਕਿੰਨੇ, ਦਸ ਤੋਂ ਪੰਦਰਾਂ ਕੁ ਲੈਂਦੀ?
ਹਾਂਜੀ ਹਾਂਜੀ।
ਲੈ ਜੂਗੀ ਦਸਾਂ ਤੋਂ ਪੰਦਰਾਂ ਖੁੱਲੇ ਡੁੱਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਦਸ ਤੋਂ ਪੰਦਰਾਂ ਦਿਨ ਦਾ ਸਮਾਂ ਹਜੇ ਬਾਕੀ ਆ। ਠੰਡੀ ਧੀਰੀ ਆ, ਸੀਲ ਸਲਾਗਾ। ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਆਪਾਂ ਆ ਥਣ ਦਿਖਾ ਦਈਏ, ਠੀਕ ਆ ਜੀ। ਲਾਏ ਬਣਾਏ ਪਈ ਹੈ, ਠੀਕ ਹੈ ਜੀ। ਨਾਰਮਲ ਤੁਸੀਂ ਵੇਖ ਸਕਦੇ, ਲਾਉਣਾ ਸ਼ੁਰੂ ਕਰ ਦਿੱਤਾ ਤੇ ਪੰਦਰਾਂ ਕੁ ਦਿਨ ਦਾ ਹਜੇ ਸਮਾਂ ਬਾਕੀ ਹੈ, ਠੀਕ ਆ। ਸੋ ਥਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ ਨਿਕਲ ਕੇ ਸਾਹਮਣੇ ਆਊਗਾ ਤੇ ਬਿਲਕੁਲ ਲਵੀ ਜੀ ਵੱਛੀ ਆ। ਆਹ ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾ ਦਈਏ। ਆਹ ਲਓ ਜੀ, ਠੀਕ ਆ। ਛੋਟੇ ਜਿਹੇ ਕੰਨ ਆ, ਕ੍ਰੋਸ ਅੰਗ ਦੇ ਵਿੱਚ, ਠੀਕ ਆ। ਸੋ ਜਰਸੀ ਤੇ ਇੱਕ ਐਚ ਐਫ ਦਾ ਜਿਹੜਾ ਦੋਸਤੋ ਕੋਈ ਵੀਰ ਕ੍ਰੋਸ ਮੰਨ ਸਕਦੇ ਜੇ ਤੁਸੀਂ, ਠੀਕ ਆ। ਤੇ ਖੋਲ ਕੇ ਚੰਗੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਦੋਸਤੋ ਕਿਸੇ ਵੀਰ ਨੂੰ ਸੌਦਾ ਜਚੂਗਾ, ਉਹ ਤੁਸੀਂ ਨੰਬਰ ਬਿਲਕੁਲ ਸਕਰੀਨ ਤੇ ਲੱਗਾ, ਨੰਬਰਾਂ ਤੇ ਕਾਲ ਕਰ ਸਕਦੇ ਜੀ। ਅੰਮ੍ਰਿਤ, ਜਿੱਥੋਂ ਖਰੀਦੀ ਆਪਾਂ, ਵੈਸੇ ਦਸਾਂ ਤੋਂ ਪੰਦਰਾਂ ਕੁ ਦਿਨਾਂ ਦਾ ਆਈਡੀਆ ਦੱਸਿਆ ਸੀ ਉਹਨਾਂ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ,
ਸੰਧੂ ਸਾਹਿਬ, ਵੱਛੀ ਤਾਂ ਹੁਣ ਬਣਨ ਡਿਆ ਵੀ ਆ।
ਠੀਕ ਆ।
ਠੀਕ ਹੈ ਜੀ। ਇਹ ਵੱਛੀ ਆ ਦੋਸਤੋ, ਇੱਕ ਹੀ ਨਗ ਅੱਜ ਵੀਰ ਅਮਰਤ ਦੇ ਕੋਲੇ ਵਿਕਾਊ ਆ। ਤੇ ਵੱਛੀ ਪਹਿਲਾ ਸੂਆ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਦੋਸਤੋ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ। ਪਹਿਲਣ ਵੱਛੀ ਨੇ ਸੂਣਾ। ਇੱਕ ਲੇਵਟੀ ਜਿਹੜੀ ਤੁਹਾਨੂੰ ਦਿਖਾਉਣੇ ਆ, ਬੈਕ ਸਾਈਡ ਤੋਂ ਲਾਉਣਾ ਬਣਾਉਣਾ ਸ਼ੁਰੂ ਕੀਤਾ, ਠੀਕ ਆ। ਲਾਈ ਪਈ ਆ ਨਾਰਮਲ ਤੇ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਬਣ ਕੇ ਜਿੰਨਾ ਵੀ ਦੋਸਤੋ ਤਿਆਰ ਹੋਣਾ, ਉਹ ਸਮਾਂ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ ਵੀ ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਹਜੇ ਇਹ ਸਮਾਂ ਲੈਂਦੀ ਆ, ਠੀਕ ਆ। ਤੇ ਅਮਰਤ ਦੀ ਮੰਗ ਕੀ ਕਰਦਾ ਵੀਰ, ਕੀ ਡਿਮਾਂਡ ਆ ਵੱਛੀ ਦੀ?
ਮੁੱਲ ਤੇ ਵੀਰ ਜੀ ਭਾਵੇਂ ਤਿਆਰ ਹੋਈ ਵੱਛੀ ਭਾਵੇਂ ਪੰਤਾਲੀ ਹਜ਼ਾਰ ਦੀ ਵੇਚ ਦਈਏ, ਪਰ ਆਪਾਂ ਨਾ ਚਾਲੀ ਨਾ ਬਿਆਲੀ, ਆਪਾਂ ਸੈਂਤੀ ਹਜ਼ਾਰ ਦੀ ਹਾਂ ਨਾ ਵੈੜ ਦੇ ਦਾਂਗੇ।
ਹਾਂਜੀ ਹਾਂਜੀ। ਆਹ ਸੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ, ਆਪਾਂ ਉੜਦੀਆਂ ਜਾਣ ਵਾਲਾ ਹੀ ਕੰਮ ਕਰਨਾ ਹੈ।
ਠੀਕ ਹੈ ਜੀ। ਅੱਛਾ, ਉੱਡਦੀਆਂ ਜਾਣ ਕੇ ਹੈ।
ਹਾਂਜੀ ਹਾਂਜੀ, ਜੇ ਕੋਈ ਵੀਰ ਭਰਾ ਆਪਣਾ ਸਾਹ ਵੀ ਲਊ ਭਾਵੇਂ ਰੋਟੀ ਲੈ ਲੈ ਚੋਂ।
ਲੈ ਹੂੰ। ਲਓ ਦੋਸਤੋ, ਹਜੇ ਦਸਾਂ ਤੋਂ ਪੰਦਰਾਂ ਕੁ ਦਿਨਾਂ ਦੀ ਕੱਚੀ ਕੱਚੀ ਆ ਵੈੜ, ਬਾਕੀ ਵੱਛੀ ਨਵੀਂ ਆ, ਲਵੀ ਆ, ਠੀਕ ਆ ਜੀ। ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਪਹਿਲਾ ਸੂਆ ਸੂਣੀ। ਸੈਂਤੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਮਾਣ ਤਾਣ ਕਰ ਦਿਆਂਗੇ।
ਇਹ ਵੀਰ ਜੀ ਹੁਣ ਕੱਚੀ ਦਾ ਹੀ ਮੁੱਲ ਇਹ ਆ, ਜੇ ਤਿਆਰ ਹੋ ਜੇ ਫਿਰ ਇਹਦਾ ਹੋਰ ਮੁੱਲ ਹੋਊਗਾ।
ਆਹ ਅੱਛਾ ਜੀ।
ਹਾਂਜੀ ਹਾਂਜੀ, ਜੇ ਤੇ ਤਿਆਰ ਹੋ ਗਈ ਚਲੋ ਨਾ ਚਲੋ ਸੌਦਾ ਹੋਵੇ ਕਿਸੇ ਵੀਰ ਭਰਾ ਨੇ ਨਾ ਸਮਝ ਚ ਆਵੇ, ਉਹ ਗੱਲ ਵੱਖਰੀ।
ਹਾਂ ਹਾਂ
ਜੇ ਆਪਣੇ ਕੋਲ ਸੂ ਪੈਂਦੀ ਆ ਫਿਰ ਇਹਦਾ ਮੁੱਲ ਵੱਖਰਾ, ਫਿਰ ਆਪਾਂ ਦੁੱਧ ਚਵਾ ਕੇ ਦੇਵਾਂਗੇ ਤੇ ਥੱਲੇ ਕਰਮ ਵਾਲੀ ਥੱਲੇ।
ਹਾਂ ਬਿਲਕੁਲ ਜੀ ਬਿਲਕੁਲ। ਚਲੋ ਉਦੋਂ ਦਾ ਰੇਟ ਫਿਰ ਉਦੋਂ ਨਾਲ ਵੇਖਿਆ ਜਾਂਦਾ, ਉਹ ਮੌਕੇ ਦੀ ਖੇਡ ਉਦੋਂ।
ਹਾਂਜੀ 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 ਹਾਂਜੀ।
ਫਿਲਹਾਲ ਦੋਸਤੋ ਜਿਹੜੀ ਅੱਜ ਮੌਕੇ ਦੀ ਗੱਲ ਆਪਾਂ ਕਰਦੇ ਪਏ ਹਾਂ, ਦਸਾਂ ਪੰਦਰਾਂ ਦਿਨਾਂ ਦੀ ਕੱਚੀ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ ਉਹ ਸੈਂਤੀ ਹਜ਼ਾਰ ਆ, ਠੀਕ ਆ ਜੀ। ਉਹਦੇ ਚੋਂ ਛੋੜ ਛੱਪਾ ਮਾਨਤਾਨ ਹੋ ਜੂ ਕਿਸੇ ਵੀਰ ਦੇ ਘਰ ਆਏ ਦਾ। ਬਾਕੀ ਚੰਗੀ ਆ, ਨਵੀਂ ਨਰੋਈ ਆ, ਬਾਡੀ ਬਣਤਰ ਦੀ ਚੰਗੀ ਆ, ਪਿੰਡਾ ਪੁੰਡਾ ਬਹੁਤ ਵਧੀਆ ਵੱਛੀ ਦਾ। ਸੋ ਓਵਰਆਲ ਸਾਰੀ ਚੰਗੀ ਆ ਤੇ ਨਵਾਂ ਪਸ਼ੂ ਆ, ਠੀਕ ਆ। ਸੋ ਜਿਹੜੇ ਵੀਰ ਨੇ ਬਿਲਕੁਲ ਭਾਅ ਪੜਤਾ ਇੰਨੇ ਕੁ ਪੈਸੇ ਖਰਚ ਕਰਨੇ ਆ, ਉਹਨਾਂ ਵੀਰਾਂ ਲਈ ਜਿਹੜੀ ਦੋਸਤੋ, ਠੀਕ ਹੈ ਜੀ, welcome ਆ। ਉਹ ਤੁਸੀਂ ਘਰ ਆਣ ਕੇ ਆਪਦੀ ਅੱਖੀ ਵੇਖ ਸਕਦੇ ਜੇ।
ਸੰਧੂ ਸਾਹਿਬ ਵੱਛੀ ਤੇ ਵੇਖੋ ਮੱਖੀ ਵੀ ਨੀ ਤੇ ਬਹਿਣ ਦਿੰਦੀ, ਮੱਖੀ ਵੀ ਨੀ ਤੇ ਬਹਿਣ ਦਿੰਦੀ, ਉਸੇ ਵੇਲੇ ਡਾ ਦਿੰਦੀ ਆ ਕਰਮਾਂ ਵਾਲੀ।
ਹਾਂ, ਡਾ ਦਿੰਦੀ ਮੱਖੀ ਵੀ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਚੰਗੀ ਵੱਛੀ ਆ। ਇੱਕ ਵਾਰੀ ਦੋਸਤੋ ਇੱਕ ਬਹਿਣੀ ਵਾਲੀ ਸਾਈਡ ਤੋਂ, ਬੈਕ ਸਾਈਡ ਤੋਂ ਤੁਹਾਨੂੰ ਸਾਰੇ ਪਾਸਿਓਂ ਦਿਖਾ ਦਈਏ ਆਪਾਂ। ਲਓ ਆ ਲੈ ਜੀ, ਆ ਲੈ, ਠੀਕ ਠੀਕ ਆ। ਤੇ ਅਮਰਤ ਇੱਕ ਨੰਬਰ ਬੋਲ ਦਈਏ ਆਪਣੇ।
ਬਾਹਠ ਅੱਠ ਅਠੱਤੀ ਅਠੱਤੀ ਪੰਜ ਛੱਬੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਨੰਬਰ ਅਮਰਤ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਉੱਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਇੱਕੋ ਇੱਕ ਜਿਹੜੀ ਦੋਸਤੋ ਅੱਜ ਇਹ ਵੱਛੀ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਣੀ ਸੀਗੀ। ਪਸ਼ੂ ਆਉਂਦੇ ਆ ਕੋਈ ਇੱਕ ਦੋ ਨਗ ਸੇਲ ਹੁੰਦੇ ਆ ਦੋਸਤੋ, ਉਸ ਤੋਂ ਬਾਅਦ ਇੱਕ ਅੱਧਾ ਨਗ ਜਿਹੜਾ ਇੱਕ ਦੋ ਨਗ ਜਿਹੜੇ ਵੀਰ ਬਸ ਲੈ ਕੇ ਆਉਂਦਾ, ਠੀਕ ਆ ਜੀ। ਪਸ਼ੂ ਇੱਕ ਦੋ ਹੀ ਆਉਂਦੇ ਆ ਤੇ ਵੱਛੀਆਂ ਪਹਿਲਾਂ ਵੀ ਤੁਹਾਨੂੰ ਆਪਾਂ ਕਾਫੀ ਦਿਖਾਈਆਂ ਨੇ ਇਸ ਘਰੋਂ, ਤੇ ਅੱਜ ਵੀ ਤਕਰੀਬਨ ਇਹ ਵੱਛੀ ਤੁਸੀਂ ਜਿਹੜੀ ਖਰੀਦਦਾਰੀ ਕਰ ਸਕਦੇ ਜੇ। ਪਿੰਡ ਚੀਮੇ ਵਿਜ਼ਿਟ ਕਰਨੀ ਪੈਣੀ ਆ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।